ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਦਿਨ ਬ ਦਿਨ ਵੱਧਦੀ ਹੋਈ ਔੜ ਦੇ ਕਾਰਨ ਝੋਨੇ ਦੀ ਫਸਲ ਨੂੰ ਆਉਣ ਵਾਲੀਆਂ ਸਮੱਸਿਆ, ਜਿਵੇਂ ਕਿ ਝੋਨੇ ਦੇ ਪੱਤਿਆਂ ਦਾ ਪੀਲਾ ਹੋਣਾ ਜਾਂ ਫਿਰ ਪੱਤਿਆਂ ਦਾ ਜੰਗਾਲਾ ਹੋਣਾ ਅਤੇ ਕੁਝ ਕੁ ਥਾਵਾਂ ਦੇ ਵਿੱਚ ਫੋਟ ਦੇ ਵਿੱਚ ਕਮੀ ਰਹਿ ਜਾਣੀ। ਸੋ ਇਹ ਲੱਛਣ ਔੜ ਦੇ ਜ਼ਿਆਦਾ ਦਿਖਾਈ ਦੇ ਰਹੇ ਆ ਪੰਜਾਬ ਦੇ ਇਲਾਕਿਆਂ ਦੇ ਵਿੱਚ। ਅਤੇ ਅੱਜ ਦੀ ਵੀਡੀਓ ਵਿੱਚ ਗੱਲ ਆਪਾਂ ਕਰਾਂਗੇ ਇਸੇ ਟੌਪਿਕ ਤੇ, ਗੱਲ ਵਿਸਤਾਰ ਨਾਲ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ ਤੇ, ਝੋਨੇ ਦੇ ਪੱਤਿਆਂ ਦੇ ਉੱਪਰ ਹਲਕੇ ਭੂਰੇ ਰੰਗ ਦੇ ਧੱਬੇ ਜਾਂ ਫਿਰ ਜੰਗਾਲੇ ਜਾਂ ਫਿਰ ਪੱਤਿਆਂ ਦਾ ਪੀਲਾ ਪੈਣਾ। ਸੋ ਕਿਵੇਂ ਰੋਕਥਾਮ ਕਰਨੀ ਆ, ਕੀ ਲੱਛਣ ਆ, ਕੀ ਸਾਵਧਾਨੀਆਂ, ਸੋ ਗੱਲ ਕਰਦੇ ਹਾਂ। ਪੈਡੀ ਸੀਜ਼ਨ 2024 ਦੇ ਵਿੱਚ ਭਾਰੀ ਔੜ ਲੱਗਣ ਦੇ ਕਾਰਨ ਕਿਸਾਨ ਨੂੰ ਇਹੋ ਜਿਹੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਕੁਝ ਕੁ ਵੈਰਾਈਟੀਆਂ ਦਾ ਵੀ ਆ, ਜਿਵੇਂ ਕਿ CR 321 ਦੇ ਵਿੱਚ ਕਾਫੀ ਸਮੱਸਿਆ ਆ ਰਹੀ ਹੈ ਅਤੇ ਜਾਂ ਸੁਪਰੀਮ ਸੀਡ 110 ਵੈਰਾਈਟੀ ਦੇ ਵਿੱਚ ਕਾਫੀ ਸਮੱਸਿਆ ਆ ਰਹੀ ਹੈ, ਪੱਤੇ ਪੀਲੇ ਹੋਣਾ, ਪੱਤਿਆਂ ਦੇ ਉੱਪਰ ਜੰਗਾਲ ਟਾਈਪ ਬਣਨਾ। ਹੁਣ ਸਭ ਤੋਂ ਪਹਿਲੀ ਗੱਲ ਕਿ ਪੱਤਿਆਂ ਦੇ ਉੱਪਰ ਜੋ ਜੰਗਾਲ ਟਾਈਪ ਬਣਦਾ ਹੈ, ਇਹ ਤਾਂ ਆਪਣੇ ਲਗਭਗ ਹਰ ਇੱਕ ਕਿਸਾਨ ਨੂੰ ਪਤਾ ਹੀ ਆ ਕਿ ਇਹ ਜ਼ਿੰਕ ਦੀ ਘਾਟ ਆ। ਹੁਣ ਸਵਾਲ ਇਹ ਉੱਠਦਾ ਕਿ ਕੁਝ ਕੁ ਫਾਰਮਰ ਕਹਿ ਰਹੇ ਆ ਕਿ ਜ਼ਿੰਕ ਦੀ ਵਰਤੋਂ ਵੀ ਕੀਤੀ ਆ, ਪਰ ਜ਼ਿੰਕ ਦੀ ਘਾਟ ਫਿਰ ਵੀ ਆ ਰਹੀ ਆ। ਸੋ ਪਹਿਲੀ ਤਾਂ ਗੱਲ ਕਿ ਜ਼ਿੰਕ ਨੂੰ ਜ਼ਮੀਨ ਦੇ ਵਿੱਚ ਪਾਉਣ ਤੋਂ ਬਾਅਦ ਜੋ ਵੀ ਤੁਸੀਂ ਜ਼ਿੰਕ ਪਾ ਰਹੇ ਆ, ਭਾਵੇਂ ਜ਼ਿੰਕ 21% ਯਾਨੀ ਕਿ ਸਲਫੇਟ ਜਾਂ ਜ਼ਿੰਕ 33% ਮੋਨੋਹਾਈਡਰੇਟ, ਜੋ ਵੀ ਜ਼ਿੰਕ ਪਾ ਰਹੇ ਆ, ਸੋ ਇੱਕ ਵਾਰੀ ਜ਼ਮੀਨ ਦੇ ਵਿੱਚ ਛਿੱਟਾ ਲਗਾਉਣ ਤੋਂ ਬਾਅਦ ਜ਼ਮੀਨ ਨੂੰ ਹਵਾ ਲਵਾਉਣੀ ਜ਼ਰੂਰੀ ਆ। ਸੋ ਨੰਬਰ 1। ਨੰਬਰ 2 ਤੇ DAP ਦੀ ਵਰਤੋਂ। ਕਿਸਾਨਾਂ ਨੇ ਝੋਨੇ ਦੇ ਵਿੱਚ ਅੰਨ੍ਹੇਵਾਹ DAP ਦੀ ਵਰਤੋਂ ਕੀਤੀ ਆ। ਜਿਵੇਂ ਕਿ ਆਪਾਂ ਫੋਸਫੋਰਸ ਤੱਤ ਜਿਹੜਾ ਕਣਕ ਦੇ ਵਿੱਚ ਵਰਤੋਂ ਕਰਦੇ ਆ 60 ਤੋਂ 65 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਉਹ ਜਿੰਨਾ ਲੋੜ ਮੁਤਾਬਕ ਕਣਕ ਲੈਂਦੀ ਆ, ਸੋ ਬਾਕੀ ਰਹਿੰਦੀ DAP ਅਗਲੀ ਫਸਲ ਨੇ ਲੈਣੀ ਹੁੰਦੀ ਆ। ਸੋ ਆਪਾਂ ਨੂੰ ਝੋਨੇ ਦੇ ਵਿੱਚ DAP ਦੀ ਬਹੁਤੀ ਵਰਤੋਂ ਕਰਨ ਦੇ ਵਿੱਚ ਕੋਈ ਬਾਹਲਾ ਲਾਭ ਨਹੀਂ ਮਿਲਦਾ। ਸੋ ਜਿੱਥੇ ਓਵਰਡੋਜ਼ DAP ਦੀ ਵਰਤੋਂ ਕੀਤੀ ਜਾਂਦੀ ਆ, ਉੱਥੇ ਜ਼ਿੰਕ ਦੀ ਡੈਫੀਸ਼ੈਂਸੀ ਆਪਾਂ ਨੂੰ ਦੇਖਣ ਨੂੰ ਮਿਲਣੀ ਹੀ ਮਿਲਣੀ ਆ। ਸੋ ਇਸੇ ਕਰਕੇ ਜੇਕਰ ਜ਼ਿੰਕ ਪਾਉਣ ਤੋਂ ਬਾਅਦ ਵੀ ਜ਼ਿੰਕ ਦੀ ਡੈਫੀਸ਼ੈਂਸੀ ਤੁਹਾਨੂੰ ਦਿਖਾਈ ਦਿੰਦੀ ਆ, ਤਾਂ ਤੁਸੀਂ ਸਪਰੇਅ ਦੇ ਰੂਪ ਦੇ ਵਿੱਚ ਜ਼ਿੰਕ ਦੀ ਜਿਹੜੀ ਪੂਰਤੀ ਆ ਉਹ ਆਪਣੀ ਫਸਲ ਦੇ ਵਿੱਚ ਕਰ ਸਕਦੇ ਆ। ਜ਼ਿੰਕ ਤੁਸੀਂ ਸਲਫੇਟ ਵੀ ਵਰਤ ਸਕਦੇ ਆ, ਜ਼ਿੰਕ ਤੁਸੀਂ ਆਕਸਾਈਡ ਵੀ ਵਰਤ ਸਕਦੇ ਆ, ਜ਼ਿੰਕ ਤੁਸੀਂ ਚਿਲੇਟਡ ਵੀ ਵਰਤ ਸਕਦੇ ਆ ਸਪਰੇਅ ਦੇ ਵਿੱਚ। ਜੇਕਰ ਤੁਸੀਂ ਜ਼ਿੰਕ ਸਲਫੇਟ ਦੀ ਵਰਤੋਂ ਕਰਨੀ ਚਾਹੁੰਦੇ ਆ ਸਪਰੇਅ ਦੇ ਰੂਪ ਵਿੱਚ ਤਾਂ 800 ਗ੍ਰਾਮ ਤੋਂ ਲੈ ਕੇ 1 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ, ਜੇਕਰ ਚਿਲੇਟਡ ਜ਼ਿੰਕ ਦੀ ਵਰਤੋਂ ਕਰਨੀ ਚਾਹੁੰਦੇ ਆ ਤਾਂ 100 ਤੋਂ ਲੈ ਕੇ 150 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਜੇਕਰ ਜ਼ਿੰਕ ਆਕਸਾਈਡ 39% ਵਾਲੀ, ਜੋ ਕਿ 39.5% ਵਾਲੀ ਆ ਰਹੀ ਆ, ਸੋ ਜੇਕਰ ਤੁਸੀਂ ਉਹਦੀ ਵਰਤੋਂ ਕਰਨਾ ਚਾਹੁੰਦੇ ਆ ਤਾਂ 150 ਤੋਂ ਲੈ ਕੇ 165 ml ਪ੍ਰਤੀ ਏਕੜ ਦੇ ਹਿਸਾਬ ਦੇ ਨਾਲ, 150 ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਣੀ ਸਪਰੇਅ ਵਿੱਚ ਲਾਉਣਾ ਜ਼ਰੂਰੀ ਆ। ਸੋ ਇਵੇਂ ਆਪਾਂ ਜ਼ਿੰਕ ਦੀ ਪੂਰਤੀ ਕਰ ਸਕਦੇ ਹਾਂ। ਨੰਬਰ 2 ਤੇ ਜ਼ਿਆਦਾਤਰ ਕੀ ਘਾਟ ਆ ਰਹੀ ਆ ਇਸ ਸੀਜ਼ਨ ਦੇ ਵਿੱਚ? ਫੈਰਸ ਦੀ।
ਇਸ ਸੀਜ਼ਨ ਦੇ ਵਿੱਚ ਭਾਰੀ ਔੜ ਲੱਗਣ ਦੇ ਕਾਰਨ ਕਿਸਾਨਾਂ ਤੋਂ ਆਪਣੀ ਫਸਲ ਦੇ ਵਿੱਚ ਪਾਣੀ ਦੀ ਜਿਹੜੀ ਸਹੀ ਪੂਰਤੀ ਆ, ਉਹ ਨਹੀਂ ਹੋ ਰਹੀ। ਸੋ ਜਿੱਥੇ ਪਾਣੀ ਦੀ ਕਮੀ ਆ ਗਈ, ਉੱਥੇ ਲੋਹੇ ਦੀ ਘਾਟ। ਸੋ ਲੋਹੇ ਦੀ ਘਾਟ ਦੂਰ ਕਰਨ ਦੇ ਲਈ ਪਹਿਲਾਂ ਤਾਂ ਜ਼ਮੀਨ ਦੇ ਵਿੱਚ ਹਲਕਾ ਹਲਕਾ ਪਾਣੀ 10 ਦਿਨ ਰੱਖਣਾ ਜ਼ਰੂਰੀ ਆ ਅਤੇ ਲੋਹੇ ਦੀ ਜਿਹੜੀ ਘਾਟ ਆ, ਉਹ ਦੂਰ ਕਰਨ ਦੇ ਲਈ ਆਪਾਂ ਸਿਰਫ ਤੇ ਸਿਰਫ ਸਪਰੇਅ ਦੀ ਵਰਤੋਂ ਹੀ ਕਰਨੀ ਆ। ਜ਼ਮੀਨ ਦੇ ਵਿੱਚ ਲੋਹਾ ਪਾਉਣ ਦਾ ਕੋਈ ਆਪਾਂ ਨੂੰ ਬਹੁਤਾ ਬੈਨੀਫਿਟ ਨਹੀਂ ਮਿਲਦਾ। ਜੇਕਰ ਆਪਾਂ ਲੋਹੇ ਦੀ ਘਾਟ ਪੂਰੀ ਕਰਨ ਦੇ ਲਈ ਫੈਰਸ ਦੀ ਵਰਤੋਂ ਕਰਨੀ ਆ, ਤਾਂ ਫੈਰਸ ਸਲਫੇਟ 19% ਵਾਲਾ, ਸੋ ਉਹਦੀ ਵੀ ਤੁਸੀਂ 700-800 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਵਰਤ ਸਕਦੇ ਆ। ਸੋ ਨੰਬਰ 3 ਤੇ ਤੁਸੀਂ ਲੈਣੀ ਆ ਕਲੀ ਦਾ ਪਾਣੀ। ਸੋ ਬੁਝਿਆ ਹੋਇਆ ਚੂਨਾ, ਡਲੇ ਵਾਲੀ ਕਲੀ, ਉਹਨੂੰ ਇੱਕ ਦਿਨ ਪਹਿਲਾਂ ਭਿਉਂ ਕੇ ਰੱਖ ਲਓ। ਕੋਸ਼ਿਸ਼ ਕਰੋ ਕਿ ਉਸ ਨੂੰ ਮਿੱਟੀ ਦੇ ਭਾਂਡੇ ਦੇ ਵਿੱਚ ਭਿਉਂ ਕੇ ਰੱਖੋ ਅਤੇ ਨਿਤਾਰ ਕੇ ਸਿਰਫ ਉਹਦਾ ਪਾਣੀ ਲੈਣਾ ਹੈ। ਸੋ ਬਾਕੀ ਜਿਹੜਾ ਫਾਲਤੂ ਦਾ ਪਦਾਰਥ ਆ, ਉਹਨੂੰ ਪਾਸੇ ਰੱਖ ਲੈਣਾ ਅਤੇ ਸਿਰਫ ਪਾਣੀ ਦੀ ਵਰਤੋਂ ਕਰਨੀ ਆ। ਧਿਆਨ ਰੱਖੋ ਇਹ ਗੱਲ ਦਾ ਕਿ ਘੋਲ ਤਿੰਨਾਂ ਚੀਜ਼ਾਂ ਦਾ ਅੱਡ ਅੱਡ ਬਣਾਇਆ ਜਾਵੇ। ਜੇਕਰ ਮਿਕਸ ਘੋਲ ਕਰਦੇ ਆ ਤਾਂ ਦਵਾਈ ਫਟਣ ਦੀ ਸਮੱਸਿਆ ਆ ਸਕਦੀ ਆ। ਸੋ ਕਲੀ ਦੀ ਕੀ ਡੋਜ਼ ਆ? 1.5 ਤੋਂ ਲੈ ਕੇ 2 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਕਲੀ ਘੋਲ ਲੈਣੀ ਆ। ਸੋ ਉਹਦਾ ਪਾਣੀ ਲੈਣਾ। ਨੰਬਰ 4 ਤੇ ਨਾਈਟ੍ਰੋਜਨ, ਯਾਨੀ ਕਿ ਯੂਰੀਆ। ਯੂਰੀਆ ਜੋ ਆਪਾਂ ਆਮ ਖੇਤਾਂ ਦੇ ਵਿੱਚ ਛਿੱਟੇ ਦੇ ਨਾਲ ਵਰਤ ਰਹੇ ਹਾਂ, ਸੋ ਆਪਾਂ ਇਹਦੀ ਹੀ ਵਰਤੋਂ ਕਰ ਸਕਦੇ ਹਾਂ। 1.5 ਤੋਂ ਲੈ ਕੇ 2 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਯੂਰੀਆ ਘੋਲ ਲੈਣੀ ਆ ਅਤੇ ਇਹਦਾ ਪਾਣੀ ਨਾਲ ਰਲਾ ਕੇ ਤੁਸੀਂ ਸਪਰੇਅ ਕਰਨੀ ਆ। ਸੋ ਇਹ ਸਪਰੇਅ ਬਾਰੇ ਬਹੁਤ ਕਿਸਾਨਾਂ ਨੂੰ ਨੌਲੇਜ ਆ, ਬਹੁਤ ਕਿਸਾਨਾਂ ਨੇ ਇਸ ਸਪਰੇਅ ਦੀ ਵਰਤੋਂ ਕਰਕੇ ਚੰਗਾ ਲਾਭ ਵੀ ਲਿਆ ਹੈ ਅਤੇ ਕੁਝ ਕੁ ਕਿਸਾਨ ਇਹ ਆ ਕਿ ਜੋ ਕਹਿ ਰਹੇ ਆ ਕਿ ਇਹ ਸਪਰੇਅ ਕਰਨ ਦੇ ਬਾਵਜੂਦ ਵੀ ਸਾਡੀ ਫਸਲ ਦੇ ਵਿੱਚ ਭੋਰਾ ਫਰਕ ਵੀ ਨਹੀਂ ਪਿਆ। ਸੋ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਇਹ ਸਪਰੇਅ ਦੀ ਵਰਤੋਂ ਇੱਕ ਵਾਰ ਕਰਨ ਦੇ ਨਾਲ ਕੋਈ ਬਾਹਲਾ ਬੈਨੀਫਿਟ ਨਹੀਂ ਮਿਲਣਾ। ਜਿੱਥੇ ਜ਼ਿਆਦਾ ਕਮੀ ਹੈ ਇਹਨਾਂ ਚੀਜ਼ਾਂ ਦੀ, ਸੋ ਉੱਥੇ ਤੁਸੀਂ ਕੋਸ਼ਿਸ਼ ਕਰੋ ਕਿ 5-6 ਦਿਨ ਦੇ ਵਕਬੇ 'ਤੇ ਤੁਸੀਂ ਇਸ ਦੀਆਂ 2 ਜਾਂ 3 ਸਪਰੇਆਂ ਦੀ ਵਰਤੋਂ ਕਰੋ। ਕੋਈ ਬਹੁਤਾ ਮਹਿੰਗਾ ਮਟੀਰੀਅਲ ਨਹੀਂ ਪੈਣ ਵਾਲਾ ਇਹਦੇ ਵਿੱਚ। ਜੇ ਵੇਖਿਆ ਜਾਵੇ ਤਾਂ ਲਗਭਗ ਤੁਹਾਡੀ ਇਹ ਸਾਰੀ ਸਪਰੇਅ ਜਿਹੜੀ ਆ, ਇਹ 150 ਤੋਂ ਲੈ ਕੇ 200 ਰੁਪਏ ਦੇ ਵਿੱਚ ਸਾਰੀ ਜਿਹੜੀ ਸਪਰੇਅ ਆ ਤੁਹਾਡੀ, ਇਹ ਮੁਕੰਮਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਹੋ ਜਾਂਦੀ ਹੈ। ਸੋ ਲੋੜ ਨਹੀਂ ਬਾਹਲਾ ਫਾਲਤੂ ਖਰਚਾ ਕਰਨ ਦਾ। ਭਾਰੀ ਔੜ ਲੱਗਣ ਦੇ ਕਾਰਨ ਜਿੱਥੇ ਯੂਰੀਆ ਦੀ ਓਵਰਡੋਜ਼ ਵਰਤੋਂ ਹੋ ਰਹੀ ਆ, ਜਾਂ ਫਿਰ ਜੇ ਕਿਤੇ ਯੂਰੀਆ ਖਿਲਾਰਦੇ ਸਮੇਂ ਕਿਤੇ ਦੂਹਰਾ ਛਾਣਾ ਲੱਗ ਰਿਹਾ ਹੈ, ਸੋ ਉੱਥੇ ਝੋਨੇ ਦੀਆਂ ਨੋਕਾਂ ਮੱਚਣ ਦੀ ਸਮੱਸਿਆ ਬਹੁਤ ਜ਼ਿਆਦਾ ਸਾਹਮਣੇ ਆ ਰਹੀ ਆ। ਸੋ ਕੋਸ਼ਿਸ਼ ਕਰੋ ਕਿ ਯੂਰੀਆ 30 ਤੋਂ 35 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਹੀ ਵਰਤੋ ਅਤੇ ਛਿੱਟਾ ਪੂਰੇ ਦਲੀਲ ਦੇ ਨਾਲ ਬਿਲਕੁਲ ਵਧੀਆ ਸਹੀ ਢੰਗ ਤਰੀਕੇ ਨਾਲ ਦਿੱਤਾ ਜਾਵੇ। ਸੋ ਦੋਸਤੋ, ਉਮੀਦ ਕਰਦਾ ਮੈਂ ਕਿ ਜਾਣਕਾਰੀ ਤੋਂ ਤੁਸੀਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।